ਮੈਨੂੰ ਲੱਗਦਾ ਵੀ ਇਹ ਅਵਸਥਾ ਆ ਜਾਂਦੀ ਹੈ, ਫਿਰ ਦੁੱਖ ਤੇ ਸੁੱਖ ਤਾਂ ਬੰਦੇ ਨੂੰ ਪਾਉਂਦੇ ਹੀ ਨਹੀਂ।
ਹਾਂਜੀ।
ਉਹ ਦੁੱਖ ਸੁੱਖ ਜਿਹੜੇ ਆ ਉਹ ਇੱਕ ਹੀ ਹੋ ਜਾਂਦੇ ਆ ਨਾ।
ਬਿਲਕੁਲ।
ਤੇ ਉਹ ਵੀ ਦਾਤ ਲੱਗਣ ਲੱਗ ਜਾਂਦੀ ਹੈ, ਜੇ ਦੁੱਖ ਆ ਗਿਆ ਕੋਈ ਗੱਲ ਨਹੀਂ, ਤੇ ਜੇ ਸੁੱਖ ਆ ਗਿਆ ਫਿਰ ਵੀ ਕੋਈ ਗੱਲ ਨਹੀਂ।
ਹਾਂਜੀ, ਫਿਰ ਵੀ ਕੋਈ ਗੱਲ ਨਹੀਂ।
ਇੱਕ ਨਾ ਕਿਸੇ ਨੇ ਕਿਹਾ, ਕਿਸੇ ਨੂੰ ਪੁੱਛਿਆ, ਰਾਜੇ ਨੇ ਕਿਹਾ ਕਿ ਕੋਈ ਮੈਨੂੰ ਇੱਦਾਂ ਦੀ ਗੱਲ ਲਿਖ, ਮੈਨੂੰ ਸੁੱਖ 'ਚ ਵੀ ਵਧੀਆ ਲੱਗੇ ਅਤੇ ਦੁੱਖ 'ਚ ਵੀ ਵਧੀਆ ਲੱਗੇ ਨਾ।
ਹਾਂਜੀ, ਹੂੰ ਹੂੰ ਬਿਲਕੁਲ। ਹਾਂਜੀ।
ਉਹਨੇ ਕਹਿੰਦੇ ਵਜ਼ੀਰ ਨੇ ਕਿਹਾ ਵੀ ਇਹ ਸਮਾਂ ਗੁਜ਼ਰ ਜਾਏਗਾ, ਵੀ ਜੇ ਤੁਸੀਂ ਇਹਨੂੰ ਪੜ੍ਹੋਗੇ ਨਾ ਵੀ ਦੁੱਖ ਦੇ ਵਿੱਚ, ਤਾਂ ਤੁਹਾਨੂੰ ਇਹ ਲੱਗੂ ਵੀ ਜਿਹੜਾ ਦੁੱਖ ਹੈ ਸਾਡੇ ਕੋਲੇ ਇਹ ਬਹੁਤ ਛੇਤੀ ਚਲਾ ਜਾਊਗਾ।
<laughs> ਬਿਲਕੁਲ, ਕਿੱਡੀ ਵੱਡੀ ਗੱਲ। ਹੂੰ ਹੂੰ ਹਾਂਜੀ ਹਾਂਜੀ।
ਜੇ ਇਹਨੂੰ ਸੁੱਖ 'ਚ ਪੜ੍ਹੋਗੇ ਤਾਂ ਉਹਦੇ 'ਤੇ ਵੀ ਇੱਦਾਂ ਹੀ ਲੱਗੂਗਾ ਵੀ ਜਿਹੜਾ ਇਹ ਸੁੱਖ ਆ ਨਾ ਇਹ ਬਾਹਲੇ ਟਾਈਮ ਦਾ ਨਹੀਂ ਹੈਗਾ, ਅਪ ਡਾਊਨਸ ਨੇ।
ਉਹ ਵੀ ਗੁਜ਼ਰ ਜਾਊਗਾ, ਇਹ ਵੀ ਚਲਿਆ ਜਾਊਗਾ। ਹੂੰ। ਵੇਖੋ, ਹਾਂਜੀ, ਵੇਖਿਆ ਜਾਏ ਤਾਂ ਇੱਥੇ ਹੈ ਵੀ ਕੀ ਆ, ਕੁਛ ਪਰਮਾਨੈਂਟਲੀ ਤਾਂ ਲੈ ਕੇ ਆਏ ਨਹੀਂ, ਹੈ ਨਾ।
ਹੂੰ ਹੂੰ
ਜਦੋਂ ਤੁਹਾਨੂੰ ਸਪਿਰਚੁਅਲਿਟੀ ਵੱਲ ਆਉਂਦੇ ਆ, ਸਾਰਾ ਕੁਛ ਟੈਂਪਰੇਰੀ ਲੱਗਦਾ।
ਹੂੰ ਪਰ ਬੰਦਾ ਜੁੜੇ ਕਿਵੇਂ, ਗੱਲ ਤਾਂ ਇਹ ਹੈ ਨਾ। ਆਪਾਂ ਬਹੁਤ ਵਾਰੀ ਗੱਲ ਕਰਦੇ ਹਾਂ ਜੀ, ਬੰਦੇ ਨੂੰ ਪਾਠ ਕਰਨਾ ਚਾਹੀਦਾ, ਉਹਨੂੰ ਚੰਗੇ ਕੰਮ ਕਰਨੇ ਚਾਹੀਦੇ ਆ, ਹੈ ਨਾ, ਉਹਨੂੰ ਆਪਦਾ ਜੀਵਨ ਵਧੀਆ ਰਹਿਣਾ ਚਾਹੀਦਾ, ਹੈ ਨਾ, ਅਤੇ ਹਰ ਇੱਕ ਨੂੰ ਪਤਾ, ਅਤੇ ਉਹ ਪਰ ਜੁੜੇ ਕਿਵੇਂ ਬੰਦਾ ਨਾ?
ਹੂੰ ਹੂੰ ਹਾਂਜੀ, ਬਿਲਕੁਲ। ਹਾਂਜੀ। Meditation ਦਾ ਵਰਡ ਨਾ ਅੱਜ ਕੱਲ੍ਹ ਅੱਜ ਕੱਲ੍ਹ ਦੀ ਡੇਟ 'ਚ ਹਰ ਇੱਕ ਬੰਦੇ ਨੂੰ ਪਤਾ, ਪਰ ਕਰਦਾ ਕੋਈ ਨਹੀਂ।
ਹੂੰ ਹੂੰ ਹੂੰ
ਮੈਨੂੰ ਲੱਗਦਾ ਸੇਵਾ ਸਿਮਰਨ ਤੋਂ ਵੀ ਵੱਧ ਕੇ ਜੇ ਔਖਾ ਵਾ ਸੇਵਾ ਤੋਂ ਤਾਂ ਉਹ ਸਿਮਰਨ ਆ।
ਹਾਂ ਹੂੰ
ਦਸ ਪੰਦਰਾਂ ਮਿੰਟ ਬਹਿਣਾ, ਜਿਵੇਂ ਮਹਾਰਾਜ ਕਹਿੰਦੇ ਚੁੱਪੇ ਚੁੱਪ ਨਾ ਹੋਈ ਲਾਏ ਜੇ ਲਾਏ ਰਹਾ ਲਿਵ ਤਾਰ, ਹੈ ਨਾ, ਵੀ ਚੁੱਪ ਨਹੀਂ ਹੁੰਦਾ ਮਨ, ਜਿੰਨੀ ਮਰਜ਼ੀ ਲਿਵ ਬੈਠੇ ਰਹੀਏ ਆਪਾਂ ਦਸ ਪ <laughs> ਵੀ
ਇਕਾਗਰ। ਹੂੰ ਰੌਲਾ ਅੰਦਰ ਬਹੁਤ ਰੌਲਾ ਪੈਂਦਾ ਰਹਿੰਦਾ, ਹੈ ਨਾ। ਪਾਠ ਵੀ ਕਰਦੇ ਤਾਂ ਮਤਲਬ ਕਿ ਪੜ੍ਹ ਰਹੇ ਪਾਠ ਅਤੇ ਧਿਆਨ ਜਿਹੜਾ ਉਹ ਕਿਸੇ ਹੋਰ ਪਾਸੇ ਹੁੰਦਾ, ਆਪਣੇ ਕੰਮਾਂ ਕਾਰਾਂ 'ਚ ਹੁੰਦਾ ਨਾ, ਉਹ ਬਸ ਇੱਦਾਂ ਪਤਾ ਲੱਗਦਾ ਵੀ ਪਾਠ ਹੋ ਗਿਆ।
ਹੂੰ ਹਾਂਜੀ, ਹੋਰ ਪਾਸੇ ਜਾਂਦਾ। ਬਿਲਕੁਲ। ਹਾਂਜੀ, ਵੀ ਇੰਨੇ ਘੜਮੱਸ ਦੇ ਵਿੱਚ ਮਨ ਨੂੰ ਸ਼ਾਂਤ ਕਰਨਾ ਬੜਾ ਔਖਾ ਹੋ ਜਾਂਦਾ, ਖਾਸ ਕਰ ਜਿਹੜਾ ਬੰਦਾ ਹੁਣ ਡਿਪਰੈਸ਼ਨ 'ਚ ਆ।
ਹੂੰ ਹੂੰ
ਡਿਪਰੈਸ਼ਨ ਦੀ ਤੁਸੀਂ ਗੱਲ ਕੀਤੀ, ਉਹ ਕਿਵੇਂ ਕਰੂਗਾ?
ਹਾਂ
ਉਹ ਤਾਂ ਆਲਰੇਡੀ ਵੀ ਇੰਨੀ ਅਪਸੈਟ ਹੈਗਾ, ਉਹਨੂੰ ਤਾਂ ਖੁਦ ਦਾ ਨਹੀਂ ਪਤਾ ਹੁੰਦਾ ਬੰਦੇ ਨੂੰ।
ਇੰਨਾ ਅਪਸੈਟ ਹੈਗਾ, ਉਹਨੂੰ ਤਾਂ ਪਤਾ ਹੀ ਨਹੀਂ ਹੈ।
ਫਿਰ ਮੈਨੂੰ ਲੱਗਦਾ ਉਹਦੀ ਦੂਸਰੇ ਬੰਦੇ ਮਦਦ ਕਰ ਸਕਦੇ, ਬਾਣੀ ਨੂੰ ਜਪਣਾ, ਸੁਣਨਾ, ਧਿਆਨ 'ਚ ਜਾ ਕੇ ਵੀ ਗਾਵੀਏ ਸੁਣੀਏ ਮਨ ਰੱਖੀਏ ਭਾਵ, ਹੈ ਨਾ।
ਹੂੰ ਹਾਂ ਹਾਂ
ਅੱਜ ਕੱਲ੍ਹ ਜਿਹੜੇ ਪੁਰਾਣੇ ਲੋਕ ਸੀਗੇ ਨਾ, ਮੈਨੂੰ ਲੱਗਦਾ ਉਹ ਕਿਤੇ ਨਾ ਕਿਤੇ ਉਹ ਜ਼ਿਆਦਾ ਕਨੈਕਟਡ ਸੀਗੇ ਪਰਮਾਤਮਾ ਨਾਲ, ਜਾਣੇ ਅਣਜਾਣੇ 'ਚ ਵੀ, ਕਿਉਂਕਿ ਉਹ ਨੇਚਰ ਦੇ ਕਨੈਕਟ 'ਚ ਸੀਗੇ।
ਹੂੰ ਉਹ ਭਾਣਾ, ਹਾਂ, ਭਾਣਾ ਮੰਨਣ ਦੇ ਹੱਕ 'ਚ ਸੀਗੇ ਹਰ ਵੇਲੇ ਨਾ, ਕਿ ਚਲੋ ਜੋ ਹੋ ਗਿਆ ਹੱਸ ਕੇ ਸਾਰ ਦਿੰਦੇ ਸੀ।
ਹਾਂਜੀ। ਹਾਂ, ਇਹ ਵੀ ਗੱਲ ਸੀਗੀ, ਪਰ ਉਹ ਨੇਚਰ ਦੇ ਜ਼ਿਆਦਾ ਕਲੋਜ਼ ਸੀਗੇ ਵੀ ਚੁੱਲ੍ਹਿਆਂ 'ਤੇ ਰੋਟੀ ਪੱਕਦੀ ਸੀਗੀ, ਹੈ ਨਾ।
ਹਾਂ ਹੂੰ
ਫਿਰ ਜਿੰਨਾ ਵੀ ਫੂਡ ਸੀਗਾ ਉਹ ਔਰਗੈਨਿਕ ਨੈਚੁਰਲ ਸੀਗਾ, ਅਤੇ ਫੂਡ ਦਾ ਜਿਹੜਾ ਅਸਰ ਆ ਉਹ ਮਨ 'ਤੇ ਆ ਡੈਫੀਨੇਟਲੀ।
ਹੂੰ ਹਾਂ ਹਾਂ ਬਿਲਕੁਲ।
ਮਹਾਰਾਜ ਕਹਿੰਦੇ ਹੋਰ ਖਾਣਾ ਖੁਸ਼ੀ ਖੁਆਰ ਜਿਤ ਖਾਧੇ ਤਨ ਪੀੜੀਏ ਮਨ ਮੇ ਚਲੇ ਵਿਕਾਰ।
ਹੂੰ ਮਨ ਵਿੱਚ ਚਲੇ ਵਿਕਾਰ। ਹਾਂ
ਵੀ ਖਾਣ ਪੀਣ ਦਾ ਅਸਰ ਜਿਹੜਾ ਉਹ ਡਾਇਰੈਕਟਲੀ ਮਨ 'ਤੇ ਆ। ਜਾਂ ਆਯੁਰ ਆਯੁਰਵੈਦਿਕ ਵਾਲਿਆਂ ਦੀ ਸੁਣੀਏ, ਉਹ ਵੀ ਇਹ ਗੱਲ ਕਹਿ ਰਿਹਾ ਆਯੁਰਵੈਦਿਕ ਵੀ ਕਿ ਜੈਸਾ ਅੰਨ ਵੈਸਾ ਮਨ, ਜਿਵੇਂ ਜਿਵੇਂ ਦਾ ਆਪਾਂ ਖਾਂਦੇ ਹਾਂ ਉਹ ਮਨ 'ਤੇ ਅਸਰ ਕਰਦਾ।
ਹੂੰ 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 ਹੁਣ ਖਾਂਦੇ ਹੀ ਸਾਰੇ ਫਾਸਟ ਫੂਡ ਨੇ, ਉਹ ਵੀ ਹਨੇਰੇ ਹੋਏ ਨੌ ਨੌ ਦਸ ਵਜੇ ਜਾਂਦਾ ਤਾਂ ਉਹੀ।
ਫਾਸਟ, ਹਾਂਜੀ, ਪ੍ਰੋਸੈਸ ਆ ਗਿਆ, ਸਾਰਾ ਕੁਝ ਪ੍ਰੋਸੈਸ ਫੂਡ ਖਾ ਰਹੇ ਨੇ।
ਹੂੰ
ਫਿਰ ਅਸੀਂ ਨੇਚਰ ਤੋਂ ਟੁੱਟੇ ਹਾਂ, ਅੰਦਰ ਅੰਦਰਾਂ 'ਚ ਰਹਿੰਦੇ ਹਾਂ ਸਾਰਾ ਸਾਰਾ ਦਿਨ, ਸਨਲਾਈਟ ਨਹੀਂ ਸਾਡੇ 'ਤੇ ਪੈਂਦੀ, ਨੰਗੇ ਪੈਰੀਂ ਧਰਤੀ 'ਤੇ ਨਹੀਂ ਖੜ੍ਹਦੇ ਹੈਗੇ।
ਹੂੰ ਹੂੰ
ਫਿਰ ਨੇਚਰ ਨਾਲੋਂ ਟੁੱਟ ਗਏ। ਜਿਵੇਂ ਗੋਰੇ ਆ, ਉਹ ਕੈਂਪਿੰਗ ਕਰਦੇ ਆ ਕਦੀ ਕਦੀ, ਉਹਦੇ ਨਾਲ ਮਨ ਨੂੰ ਸਕੂਨ ਮਿਲਦਾ ਹੈ ਨਾ, ਵੀ ਜੰਗਲ 'ਚ ਜਾਣਾ, ਉਹਨੂੰ ਜੰਗਲ ਨਾਲ ਨਹਾਉਣਾ ਵੀ ਕਹਿ ਦਿੰਦੇ ਆ ਕਈ ਵਾਰੀ।
ਹਾਂ ਹਾਂ ਹਾਂ। ਉਹ ਤਾਂ ਪਰਵਾਹ ਹੀ ਨਹੀਂ ਕਰਦੇ ਹੈਗੇ ਨਾ, ਉਹਦਾ ਜਾਂਦੇ ਜਾਂਦੇ ਹਫ਼ਤੇ ਦੋ ਹਫ਼ਤੇ ਬਾਅਦ ਆਪਣਾ ਟੂਰ ਲਾਉਂਦੇ ਹੀ ਲਾਉਂਦੇ ਆ।
ਹਾਂਜੀ। ਬਿਲਕੁਲ ਜਾਂਦੇ। ਅਤੇ ਉਹ ਚੀਜ਼ਾਂ ਦਾ ਨੇਚਰ ਨਾਲ ਜੁੜਨ ਦਾ ਵੀ ਬੰਦਾ ਵੀ ਇੱਕ
ਹੂੰ
ਵੇਖਿਆ ਜਾਏ ਤਾਂ ਮਿੱਟੀ 'ਚੋਂ ਨਿਕਲਿਆ ਹੈ ਨਾ, ਨੇਚਰ ਦਾ ਹੀ ਇੱਕ ਪੀਸ ਆ, ਕੁਦਰਤ ਦਾ ਹੀ ਪੀਸ ਆ।
ਹੂੰ
ਪੰਜਾਂ ਤੱਤਾਂ ਤੋਂ ਮਹਾਰਾਜ ਕਹਿੰਦੇ, ਪੰਜ ਤੱਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋ ਛੇਵਾਂ ਕਰੇ ਜੇ ਕੁਛ ਕੀਤਾ ਹੋਵੇ। ਅਤੇ ਸਰੀਰ ਜਿਹੜਾ ਪੰਜਾਂ ਤੱਤਾਂ ਤੋਂ ਬਣਿਆ ਹੈ ਨਾ, ਅਤੇ ਸੋਲ ਜਿਹੜੀ ਸਾਡੇ ਪਰਮਾਤਮਾ ਨੇ ਉਹ ਅੰਦਰ ਪਾਈ।
ਹੂੰ ਹੂੰ
ਅਤੇ ਇਹਨਾਂ ਪੰਜਾਂ ਤੱਤਾਂ ਨੂੰ ਜੇ ਸਾਇੰਸ ਦੀ ਵੇਖੀਏ ਤਾਂ ਜਿੰਨੇ ਜਿਹੜੇ ਹੈਪੀ ਹਾਰਮੋਨਸ ਨੇ, ਡੋਪਾਮੀਨ ਹੋ ਗਿਆ, ਸੈਰਾਟੋਨਿਨ, ਐਕਸੀਟੋਸਿਨ ਹੋ ਗਿਆ, ਐਂਡੋਰੋਫਿਨ, ਇਹ ਸਾਰੇ ਨੇਚਰ ਦੇ ਕਨੈਕਟ 'ਚ ਆਉਣ ਨਾਲ ਬੋਡੀ ਰਿਲੀਜ਼ ਕਰਦੀ ਹੈ, ਹੈ ਨਾ।
ਹੂੰ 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 ਹੂੰ। ਅੱਜ ਕੱਲ੍ਹ ਤਾਂ ਉਹ ਰੀਲ ਦੇਖਦੇ ਆ ਨਾ, ਡੋਪਾਮਾਈਨ ਹੋਇਆ ਥੋੜ੍ਹਾ ਜਿਹਾ ਇਨਕਰੀਜ਼।
ਹਾਂਜੀ, ਪਰ ਉਹ ਫੇਕ ਰੀਲਾਂ ਤੋਂ ਆਪਾਂ ਲੈ ਰਹੇ ਹਾਂ ਜਾਂ ਹਾਂ ਹਾਂ, ਪਰ ਜੋ ਕੁਦਰਤ ਦਿੰਦੀ ਆ, ਕੁਦਰਤ ਨਾਲ ਜੁੜਦੇ ਹਾਂ ਜਾਂ ਫਿਜ਼ੀਕਲੀ ਟੱਚ ਤੋਂ ਮਿਲਦਾ, ਜਾਨਵਰਾਂ ਨੂੰ ਟੱਚ ਕਰਦੇ ਹਾਂ, ਹੈ ਨਾ, ਜਾਂ ਫਿਰ ਆਪਾਂ ਕੁ
ਹਾਂ, ਹੈਪੀ ਹਾਰਮੋਨ ਜਿਹੜੇ ਕਹਿੰਦੇ ਆ ਨਾ। ਹੂੰ ਹੂੰ। ਪਾਣੀ ਵਗਦਾ ਦੇਖ ਲਈਏ ਜਾਂ ਹੈ ਨਾ, ਅਤੇ ਖੁੱਲ੍ਹੇ 'ਚ ਤੁਸੀਂ ਬੈਠੇ ਹੋ।
ਹਾਂ ਹਾਂ, ਨੇਚਰ ਨੂੰ ਦੇਖਦੇ ਹਾਂ, ਸਵੇਰੇ ਉੱਠ ਕੇ ਸਨਲਾਈਟ ਵੇਖਦੇ ਹਾਂ, ਨੰਗੇ ਪੈਰੀਂ ਜ਼ਮੀਨ 'ਤੇ ਖੜ੍ਹਦੇ ਹਾਂ।
ਪਰ ਇਹ ਮੈਂ ਦੇਖਦਾ ਬਜ਼ੁਰਗ ਦਾ ਕੰਮ ਕਾਰ ਕਰਦੇ ਸੀਗੇ, ਉਹਦਾ ਆਪਣੇ ਡੰਗਰ ਵੱਛੇ ਰੱਖੇ ਹੁੰਦੇ ਸੀ, ਉੱਧਰ ਹੀ ਧਿਆਨ ਸੀ ਉਹਨਾਂ ਦਾ ਨਾ, ਹਰਾ ਲਿਆਉਂਦੇ ਸੀਗੇ ਤਾਂ।
ਹਾਂਜੀ। ਬਿਲਕੁਲ। ਹਾਂਜੀ, ਹੁਣ ਅੱਜ ਕੱਲ੍ਹ ਸਾਇੰਸ ਦੀਆਂ ਜਿਹੜੀਆਂ ਅਗਾਂਹ ਅਗਾਂਹ ਐਡਵੈਂਚਰਸ ਨੇ, ਉਹ ਵੀ ਕਿਤੇ ਨਾ ਕਿਤੇ ਪਿੱਛੇ ਨੇਚਰ ਨਾਲ ਹੀ ਜੁੜਦੀਆਂ।
ਹੂੰ
ਹੁਣ ਜਿਹੜੀਆਂ ਡਾਈਟਾਂ ਆ ਗਈਆਂ, ਇੰਟਰਮੀਟੈਂਟ ਫਾਸਟਿੰਗ ਆ, ਉਹ ਅੱਜ ਕੱਲ੍ਹ ਬਹੁਤ ਲੋਕ ਫੋਲੋ ਕਰਦੇ ਵੀ ਫਾਸਟ ਕਰਨਾ ਨਾ, ਵੀ ਇੰਨੇ ਘੰਟੇ ਖਾਣਾ ਨਹੀਂ ਕੁਛ ਵੀ।
ਹੂੰ। ਹਾਂ
ਫਿਰ ਜਿਹੜੇ ਪੁਰਾਣੇ ਲੋਕ ਸੀਗੇ, ਉਹ ਵੇਖੋ, ਅਸੀਂ ਮੈਂ ਸੁਣਿਆ ਘਰੋਂ ਬਜ਼ੁਰਗਾਂ ਤੋਂ ਵੀ ਕਈ ਵਾਰੀ ਘਰੋਂ ਰੋਟੀ ਬੰਨ੍ਹ ਕੇ ਲੈ ਕੇ ਜਾਣੀ ਹੈ ਨਾ, ਅਤੇ ਜਾ ਕੇ ਉੱਥੇ ਰੱਖ ਕੇ ਹਲ ਵਾਹੁੰਦੇ ਹੋਣਾ।
ਹਾਂ ਹਾਂ।
ਜਿਵੇਂ ਉਹ ਪੁਰਾਣੇ ਬਜ਼ੁਰਗ ਆ ਨਾ ਵੀ ਰੋਟੀ ਵੀ ਖੜ੍ਹਦੇ ਸੀਗੇ, ਅਤੇ ਉਹ ਵੀ ਕਈ ਵਾਰੀ ਜਾਨਵਰ ਲੈ ਜਾਂਦੇ ਹੁੰਦੇ ਸੀ ਖਾ ਉਹਨਾਂ ਨੂੰ ਜਦੋਂ ਖਾਣ ਦਾ ਮੌਕਾ ਮਿਲਣਾ ਤਾਂ ਵੇਖਣਾ ਵੀ ਕੋਈ ਕਾਂ ਕੁੱਤੇ ਲੈ ਕੇ ਚੁੱਕ ਕੇ ਹੈ ਨਾ, ਫਿਰ ਉਵੇਂ ਭੁੱਖੇ ਢਿੱਡ ਹੀ, ਅਤੇ ਉਹਨਾਂ ਦਾ ਫਾਸਟ ਵੀ ਹੋ ਜਾਂਦਾ ਸੀਗਾ।
ਹੂੰ ਹੂੰ
ਉਹ ਕੁਦਰਤੀ ਸੀਗਾ ਸੁਭਾਅ ਹੈ ਨਾ।
ਹੂੰ
ਫਿਰ ਜਿਹੜਾ ਸਨੈਕਿੰਗ ਨਹੀਂ ਸੀ ਬਹੁਤ ਜ਼ਿਆਦਾ ਹੈਗੀ, ਵੀ ਫਰਿੱਜਾਂ ਦੇ ਵਿੱਚ ਇੰਨਾ ਫੂਡ ਸਟੋਰ ਨਹੀਂ ਹੈਗਾ।
ਹੂੰ ਹੂੰ।
ਜਦੋਂ ਪੱਕਣਾ ਉਦੋਂ ਹੀ ਖਾਣਾ, ਡਾਇਰੈਕਟਲੀ ਪੱਕ ਕੇ ਅੰਦਰ ਜਾਣਾ, ਬਾਕੀ ਵਧਿਆ ਲਾਗੇ ਕੋਈ ਜਾਨਵਰ ਹੁੰਦੇ ਸੀ, ਉਹਨਾਂ ਨੂੰ ਪਾ ਦੇਣਾ।
ਹਾਂ।
ਅਤੇ ਉਹ ਸਾਰਾ ਨੇਚਰ ਨਾਲ ਜੁੜੇ ਹੋਏ ਲੋਕ ਸੀਗੇ, ਜਿਨ੍ਹਾਂ ਨੂੰ ਡਿਪਰੈਸ਼ਨ ਦਾ ਨਾਂ ਤੱਕ ਵੀ ਨਹੀਂ ਸੀ ਪਤਾ।
ਹੂੰ।
ਪਰ ਹੁਣ ਤਾਂ ਮੈਨੂੰ ਐਂ ਲੱਗਦਾ ਪਿੰਡਾਂ 'ਚ ਵੀ ਪਹੁੰਚ ਗਿਆ ਨਾ, ਪਿੰਡਾਂ 'ਚ ਵੀ ਸੁਣਨ ਨੂੰ ਮਿਲਦਾ ਵੀ ਫਲਾਣੇ ਬੰਦੇ ਨੂੰ ਡਿਪਰੈਸ਼ਨ ਹੋ ਗਿਆ ਜਾਂ ਇਹ ਚੀਜ਼ ਹੋ ਗਈ।
ਹਾਂ। ਹੁਣ ਵੀ ਲੋਕੀ ਹਾਂ ਪਾਗਲਪਣ ਤੱਕ ਵੀ ਕਈਆਂ ਦਾ ਪਹੁੰਚਿਆ ਹੋਇਆ ਨਾ।
ਹਾਂਜੀ, ਬਿਲਕੁਲ।
ਅਤੇ ਉਹ ਪਤਾ ਨਹੀਂ ਉਹ ਹੀਲਿੰਗ ਨਹੀਂ ਹੁੰਦੀ ਹੈਗੀ ਟਾਈਮ ਸਿਰ ਹੈ ਨਾ।
ਹਾਂਜੀ।
ਆਹੀ ਸ਼ੇਅਰਿੰਗ ਵਾਲੀ ਗੱਲ ਜੇ ਕਰੀਏ ਨਾ, ਜਾਂ ਫੂਡ ਦੀ ਸ਼ੇਅਰਿੰਗ, ਥੋਟਸ ਦੀ ਸ਼ੇਅਰਿੰਗ, ਜਾਂ ਵੈਸੇ ਗੱਲਾਂ ਬਾਤਾਂ ਕਰਨੀਆਂ ਨਾ, ਤਾਂ ਇੱਕ ਦੂਜੇ ਦੇ ਜਿਹੜੇ ਫੇਸ ਤੋਂ ਹੀ ਪਤਾ ਚੱਲਦਾ ਸੀ ਕਿ ਯਾਰ ਇਹ ਥੋੜ੍ਹਾ ਜਿਹਾ ਹੁਣ ਚਿੰਤਾ 'ਚ ਆ ਨਾ, ਉਹਨੂੰ ਐਸੇ ਹਾਸੇ ਮਜ਼ਾਕ ਕਰ ਲੈਂਦੇ ਸੀਗੇ ਨਾ।
ਹਾਂਜੀ ਹਾਂਜੀ। ਹੂੰ। ਹਾਂ, ਬਿਲਕੁਲ। ਹਾਂਜੀ, ਉਹ ਫਿਜ਼ੀਕਲੀ ਟੱਚ ਹੁੰਦੇ ਸੀਗੇ।
ਹੂੰ
ਅੱਜ ਕੱਲ੍ਹ ਸੈਪਰੇਸ਼ਨ ਇੰਨੀ ਹੋ ਗਈ, ਹਰ ਇੱਕ ਬੰਦੇ ਦੀ ਆਪਣੀ ਪਰਸਨਲ ਲਾਈਫ ਹੈ, ਪ੍ਰਾਈਵੇਸੀ ਹੋ ਗਈ, ਸਾਰਾ ਕੁਛ ਅੰਦਰ ਘੁੱਟੀ ਬੈਠੇ ਨੇ ਅਤੇ ਨੇਚਰ ਨਾਲੋਂ ਟੁੱਟਿਆ ਹੋਇਆ ਬੰਦਾ, ਫਿਰ ਇਹਨਾਂ ਚੀਜ਼ਾਂ ਦਾ ਵੀ ਮਨ 'ਤੇ ਅਸਰ ਪੈਂਦਾ।
ਹੂੰ ਹਾਂ। ਹੂੰ।